ਸਭ ਨੂੰ ਜੈ ਮਸੀਹ ਕੀ। ਖੁਦਾ ਸਭ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਅੱਜ ਦਾ ਸਾਡਾ ਵਿਸ਼ਾ ਹੈ, ਖੁਦਾ ਦਾ ਬੰਦਾ ਕੌਣ ਹੈ? ਮਸੀਹ ਭਾਈਚਾਰਾ ਕਿਹੜਾ ਹੈ? ਅੱਜ ਅਸੀਂ ਇਸ ਤੇ ਵਿਚਾਰ ਕਰਾਂਗੇ, ਗੌਰ ਕਰਾਂਗੇ ਔਰ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਦੇਖਾਂਗੇ ਕਿ ਖੁਦਾ ਦੇ ਲੋਕ ਜਿਹੜੇ ਹਨ, ਜਿਹੜਾ ਸਾਡੇ ਕੋਲ ਇਤਿਹਾਸ ਹੈ, ਇਹਨਾਂ ਨੇ ਸੰਸਾਰ ਨਾਲ ਮਿਲ ਕੇ ਫਤਿਹ ਪਾਈ ਕਿ ਰੱਬ ਨਾਲ ਮਿਲ ਕੇ ਫਤਿਹ ਪਾਈ? ਅੱਜ ਅਸੀਂ ਫਤਿਹ ਪਾਉਣ ਦੀ ਗੱਲ ਕਰ ਰਹੇ ਹਾਂ, ਫਤਿਹ ਦੇ ਨਾਅਰੇ ਮਾਰ ਰਹੇ ਹਾਂ, ਲੇਕਿਨ ਬਾਈਬਲ ਦੇ ਵਿੱਚ ਖੁਦਾ ਦੇ ਲੋਕਾਂ ਨੇ ਖੁਦਾ ਦੇ ਕਲਾਮ ਨੂੰ ਪੂਰਾ ਕਰਕੇ ਫਤਿਹ ਪਾਈ ਕਿ ਜਾਂ ਸਰੀਰ ਦੀਆਂ ਮਨਸ਼ਾ ਲੈ ਕੇ, ਮਤਲਬ ਸਮਾਜ ਨਾਲ ਮਿਲ ਕੇ ਫਤਿਹ ਪਾਈ? ਖੁਦਾ ਦਾ ਪਾਕ ਕਲਾਮ ਦੇਖਦੇ ਹਾਂ ਅਸੀਂ ਯੂਸਫ ਦੀ ਜ਼ਿੰਦਗੀ ਤੋਂ। ਯੂਸਫ ਜਾਣਦੇ ਹਾਂ ਕਿ ਮਿਸਰ ਦੇ ਵਿੱਚ ਵੇਚਿਆ ਗਿਆ, ਭਰਾਵਾਂ ਨੇ ਖੂਹ ਸੁੱਟਿਆ, ਮਿਸਰ ਦੇ ਵਿੱਚ ਵੇਚਿਆ ਗਿਆ ਔਰ ਉਹ ਇੱਕ ਪੋਟੀਫਰ ਦੇ ਘਰੇ ਰਿਹਾ। ਜਦ ਅਸੀਂ ਇਸ ਦੇ 40 ਬਾਬ ਨੂੰ ਪੜ੍ਹਦੇ ਹਾਂ ਔਰ 41 ਬਾਬ ਨੂੰ, ਉਤਪਤ ਨੂੰ ਪੜ੍ਹਦੇ ਹਾਂ, ਇਹਨਾਂ ਦੇ ਵਿੱਚ ਸਾਨੂੰ ਮਿਲਦਾ ਕਿ ਯੂਸਫ ਜੇਲ੍ਹ ਵਿੱਚ ਵੀ ਰਿਹਾ। ਗੱਲ ਸਾਡੀ ਇਹ ਕਿ ਅਸੀਂ ਉੱਚੀ ਪਦਵੀ ਪ੍ਰਾਪਤ ਕਰਨੀ ਹੈ। ਅੱਜ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਰੀਰਕ ਤੌਰ ਤੇ ਉੱਚੀ ਪਦਵੀ ਪ੍ਰਾਪਤ ਕਰੀਏ, ਪਰ ਇਸ ਬੰਦੇ ਰੱਬ ਦੇ ਨੇ ਖੁਦਾ ਦੇ ਕਲਾਮ ਨੂੰ ਮੂਹਰੇ ਰੱਖ ਕੇ ਪਦਵੀ ਪ੍ਰਾਪਤ ਕੀਤੀ ਕਿ ਜਾਂ ਇਸ ਨੇ ਸਰੀਰ ਦੀਆਂ ਮਨਸ਼ਾ ਦੇ ਜਾਂ ਸੰਸਾਰਕ ਲੋਕਾਂ ਨਾਲ ਮਿਲ ਕੇ ਫਤਿਹ ਪਾਈ? ਅਸੀਂ ਇਸ ਤੇ ਗੌਰ ਕਰਨੀ ਆ, ਧਿਆਨ ਕਰਨਾ। ਸੋ ਪਰਮੇਸ਼ਰ ਦਾ ਪਾਕ ਕਲਾਮ ਦੱਸਦਾ ਹੈ ਕਿ ਯੂਸਫ ਮਿਸਰ ਦੇ ਵਿੱਚ ਵੇਚਿਆ ਗਿਆ। ਯੂਸਫ ਮਿਸਰ ਦੇ ਵਿੱਚ ਵੇਚਿਆ ਗਿਆ ਔਰ 41 ਬਾਬ 'ਚ ਲਿਖਿਆ ਯੂਸਫ ਦੀ ਉੱਚੀ ਪਦਵੀ। ਉੱਚੀ ਪਦਵੀ ਉਸਨੇ ਕਿਸ ਤਰ੍ਹਾਂ ਪ੍ਰਾਪਤ ਕੀਤੀ ਆ? ਉਸਨੇ ਆਪਣੇ ਖੁਦਾ ਨੂੰ ਹਾਜ਼ਰ ਨਾਜ਼ਰ ਰੱਖਿਆ ਔਰ ਰੱਬ ਦੇ ਨਾਲ ਜੁੜਿਆ ਰਿਹਾ ਔਰ ਆਪਣੀ ਜ਼ਿੰਦਗੀ ਬਾਰੇ ਵੀ ਅੱਛੇ ਤਰੀਕੇ ਨਾਲ ਜਾਣਦਾ ਸੀ ਔਰ ਸਮਾਜ ਦਾ ਪ੍ਰਕਾਸ਼ ਵੀ ਖੁਦਾਵੰਦ ਉੱਤੇ ਪ੍ਰਗਟ ਕਰਦਾ ਸੀ। ਔਰ ਉਸ ਜਗ੍ਹਾ ਦੇ ਉੱਤੇ ਉਸਨੇ ਖੁਦਾ ਦਾ ਪਾਕ ਕਲਾਮ ਥੋੜ੍ਹਾ ਇੱਕ ਆਇਤ ਪੜ੍ਹਾਂਗੇ। ਤਾਂ ਇਉਂ ਹੋਇਆ ਕਿ ਪੂਰੇ 2 ਵਰ੍ਹੇ ਦੇ ਅੰਤ ਵਿੱਚ ਫਿਰੌਨ ਨੇ ਸੁਪਨਾ ਡਿੱਠਾ ਤਾਂ ਵੇਖੋ, ਉਹ ਦਰਿਆ ਕੋਲ ਖਲੋਤਾ ਸੀ, ਔਰ ਵੇਖੋ, ਦਰਿਆ ਵਿੱਚੋਂ ਸੱਤ ਗਾਈਆਂ ਜਿਹੜੀਆਂ ਸੋਹਣੀਆਂ ਤੇ ਸਰੀਰ ਵਿੱਚ ਮੋਟੀਆਂ ਸਨ ਨਿਕਲੀਆਂ ਔਰ ਰੰਬ ਵਿੱਚ ਚੁਗਣ ਲੱਗ ਪਈਆਂ। ਤਾਂ ਵੇਖੋ, ਉਹਨਾਂ ਦੇ ਮਗਰੋਂ ਸੱਤ ਗਾਈਆਂ ਹੋਰ, ਜਿਹੜੀਆਂ ਕਸੋਹਣੀਆਂ ਅਤੇ ਸਰੀਰ ਵਿੱਚ ਲਿੱਸੀਆਂ ਸਨ, ਦਰਿਆ ਵਿੱਚੋਂ ਨਿਕਲੀਆਂ ਔਰ ਦਰਿਆ ਦੇ ਪੱਤਣ ਵਿੱਚ ਉੱਤੇ ਉਹਨਾਂ ਗਾਈਆਂ ਕੋਲ ਖਲੋ ਗਈਆਂ। ਤਾਂ ਕਸੋਹਣੀਆਂ ਅਤੇ ਲਿੱਸੀਆਂ ਗਾਈਆਂ ਨੇ ਉਹਨਾਂ ਸੱਤਾਂ ਸੋਹਣੀਆਂ ਗਾਈਆਂ ਨੂੰ, ਮੋਟੀਆਂ ਗਾਈਆਂ ਨੂੰ ਨਿਗਲ ਲਿਆ। ਯਾਨੀ ਕਿ ਮੋਟੀਆਂ ਗਾਈਆਂ ਨੂੰ ਪਤਲੀਆਂ ਗਾਈਆਂ ਨੇ ਖਾ ਲਿਆ। ਇਸੇ ਤਰ੍ਹਾਂ ਅੱਗੇ ਅੱਗੇ ਸਿੱਟੇ ਨਿਕਲੇ ਔਰ ਬਾਦਸ਼ਾਹ ਨੇ ਹੋਕਾ ਦਿੱਤਾ ਕਿ ਮੇਰੇ ਸੁਪਨੇ ਦਾ ਕੋਈ ਅਰਥ ਦੱਸੇ। ਔਰ ਯੂਸੁਫ ਨੇ ਉਸ ਸੁਪਨੇ ਦਾ ਅਰਥ ਦੱਸ ਕੇ ਉੱਚੀ ਪਦਵੀ ਪ੍ਰਾਪਤ ਕਰ ਲਈ। ਅੱਜ ਵੀ ਅਸੀਂ ਉੱਚੀ ਪਦਵੀ ਪ੍ਰਾਪਤ ਕਰਨੀ ਆ। ਤਾਂ ਉਸਨੇ ਪੁੱਛਿਆ ਕਿ ਇਹ ਤੂੰ ਕਿਵੇਂ ਦੱਸਦਾ ਹੈ? ਕਹਿੰਦਾ, ਮੇਰੇ ਖੁਦਾ ਨੇ ਮੇਰੇ ਉੱਤੇ ਇਹ ਪ੍ਰਕਾਸ਼ ਦਿੱਤਾ ਹੈ, ਮੇਰੀ ਕੋਈ ਬੁੱਧੀ ਨਹੀਂ ਬਲਕਿ ਮੇਰੇ ਰੱਬ ਦੀ। ਅਸੀਂ ਵੀ ਉੱਚੀ ਪਦਵੀ ਪ੍ਰਾਪਤ ਕਰਨੀ ਚਾਹੁੰਦੇ ਹਾਂ। ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਪਰਮੇਸ਼ਵਰ ਨੂੰ ਯਾਦ ਰੱਖੀਏ ਔਰ ਉਸ ਪ੍ਰਭੂ ਦੀ ਮਰਜ਼ੀ ਦੇ ਅਨੁਸਾਰ ਆਪਣਾ ਜੀਵਨ ਗੁਜ਼ਾਰੀਏ। ਅੱਜ ਅਸੀਂ ਧਰਤੀ ਉੱਤੇ ਸਾਬਤ ਕਰਨਾ ਹੈ ਕਿ ਸਾਡੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਹੈ, ਕੋਈ ਗੱਲ ਵੱਡੀ ਵੀ ਨਹੀਂ ਆ, ਕਿਉਂਕਿ ਜਿਸ ਸਮੇਂ ਇਹਨਾਂ ਨੇ, ਯੂਸਫ ਵਰਗਿਆਂ ਨੇ ਜਾਂ ਹੋਰ ਨਬੀਆਂ ਰਸੂਲਾਂ ਨੇ ਇਸ ਚੀਜ਼ ਨੂੰ ਸਾਬਤ ਕੀਤਾ, ਉਸ ਸਮੇਂ ਆ ਬਾਈਬਲ ਨਹੀਂ ਸੀ ਹੈਗੀ। ਹੁਣ ਸਾਡੇ ਕੋਲ ਬਾਈਬਲ ਆ, ਹੁਣ ਸਾਡੇ ਕੋਲ ਇਤਿਹਾਸ, ਇਤਿਹਾਸ ਪੜ੍ਹ ਕੇ ਅਸੀਂ ਡਾਕਟਰ ਬਣਨੇ ਆ, ਅਸੀਂ ਮਾਸਟਰ ਬਣਨੇ ਆ, ਇੰਜੀਨੀਅਰ ਬਣਨੇ ਆ। ਅਸੀਂ ਇਤਿਹਾਸ ਪੜ੍ਹ ਕੇ ਅਸੀਂ ਪਾਸਟਰ ਬਣਦੇ ਹਾਂ। ਔਰ ਜਿਹੜਾ ਪਾਸਟਰ ਇਤਿਹਾਸ ਦੇ ਮੁਤਾਬਕ ਨਹੀਂ ਆ, ਉਹ ਪਾਸਟਰ ਆ? ਉਹ ਉੱਚੀ ਪਦਵੀ ਪ੍ਰਾਪਤ ਕਰ ਸਕੇਗਾ? ਉੱਚੀ ਪਦਵੀ ਉਹੀ ਪ੍ਰਾਪਤ ਕਰ ਸਕਦਾ ਜਿਹੜਾ ਇਸ ਕਾਨੂੰਨ ਦੇ ਅਨੁਸਾਰ, ਬਾਈਬਲ ਦੇ ਵਚਨ ਦੇ ਅਨੁਸਾਰ ਚੱਲਦਾ ਹੈ। ਯੂਸਫ ਨੇ ਉੱਚੀ ਪਦਵੀ ਪ੍ਰਾਪਤ ਕੀਤੀ, ਉਹ ਸੁਪਨਿਆਂ ਦਾ ਭੇਦ ਦੱਸਿਆ। ਸੱਤ ਸਿੱਟੇ ਕੀ ਹਨ? ਪਤਲੇ ਸਿੱਟੇ, ਮੋਟੇ ਸਿੱਟੇ, 7 ਸਾਲ ਹਨ। 7 ਸਾਲ ਤੇਰੇ ਦੇਸ਼ 'ਚ ਕਾਲ ਪਵੇਗਾ, 7 ਸਾਲ ਤੇਰੇ ਦੇਸ਼ 'ਚ ਅਨਾਜ ਹੋਵੇਗਾ। ਔਰ ਉਹਨਾਂ ਨੇ ਉਸ ਨੂੰ ਉਸ ਤੇ ਮੁਕੱਰਰ ਕਰਤਾ ਤੇ ਯੂਸਫ ਉਸ ਦੇਸ਼ ਦਾ ਰਾਜਾ ਬਣਿਆ। ਖੁਦਾਵੰਦ ਅੱਜ ਤੁਹਾਨੂੰ ਬਹੁਤ ਵੱਡੀ ਪਦਵੀ ਦਿੱਤੀ ਆ, ਲੇਕਿਨ ਤੁਹਾਨੂੰ ਉਸ ਗੱਲ ਦੀ ਪਹਿਚਾਣ ਨਹੀਂ ਆ, ਕਿਉਂਕਿ ਯੀਸ਼ੂ ਨੇ ਕਿਹਾ, ਜਿੰਨਿਆਂ ਨੇ ਮੈਨੂੰ ਕਬੂਲ ਕੀਤਾ, ਉਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਦਾ ਹੱਕ ਮਿਲ ਚੁੱਕਾ ਹੈ। ਅਸੀਂ ਪਰਮੇਸ਼ਰ ਦੇ ਪੁੱਤਰ ਹਾਂ, ਅਸੀਂ ਬਾਦਸ਼ਾਹ ਦੇ ਪੁੱਤਰ ਹਾਂ, ਅਸੀਂ ਉਸ ਬਾਦਸ਼ਾਹ ਦੇ ਸ਼ਹਿਜ਼ਾਦੇ ਹਾਂ। ਸਾਨੂੰ ਉਹਦੀ ਗੁਣਾਂ ਨੂੰ ਲੋਕਾਂ ਵਿੱਚ ਪ੍ਰਗਟ ਕਰਨਾ ਚਾਹੀਦਾ ਹੈ। ਔਰ ਅੱਜ ਅਸੀਂ ਇੱਥੇ ਸੰਸਾਰ ਵਿੱਚ ਰਹਿ ਕੇ, ਖੁਦਾ ਦਾ ਕਲਾਮ ਕਹਿੰਦਾ, ਸੰਸਾਰ ਦਾ ਮਿੱਤਰਚਾਰਾ ਪਰਮੇਸ਼ਰ ਦਾ ਵੈਰ ਆ। ਜਦ ਅਸੀਂ ਜਿਸ ਘਰ ਵਿੱਚ ਜਾਂਦੇ ਹਾਂ, ਅਸੀਂ ਉਹੀ ਭਾਸ਼ਾ ਬੋਲਦੇ ਹਾਂ।
ਜਿਸ ਦੇਸ਼ ਵਿੱਚ ਜਾਂਦੇ ਹਾਂ, ਅਸੀਂ ਉਹਦੀ ਭਾਸ਼ਾ ਬੋਲਦੇ ਹਾਂ। ਯੂਸਫ ਨੇ ਮਿਸਰ ਵਿੱਚ ਜਾ ਕੇ ਉਹ ਭਾਸ਼ਾ ਉਹਨਾਂ ਦੀ ਨਹੀਂ ਬੋਲੀ, ਬਲਕਿ ਆਪਣੇ ਖੁਦਾ ਦੀ ਭਾਸ਼ਾ ਬੋਲੀ। ਯਾਕੂਬ ਨੇ ਨਾਨਕੇ ਜਾ ਕੇ ਮਾਮੇ ਵਾਲੀ ਬੋਲੀ ਨਹੀਂ ਬੋਲੀ, ਸਹੁਰੇ ਵਾਲੀ ਬੋਲੀ ਨਹੀਂ ਬੋਲੀ, ਉਹਨੇ ਆਪਣੇ ਖੁਦਾ ਦੀ ਬੋਲੀ ਬੋਲੀ। ਅਸੀਂ ਆਪਣੇ ਖੁਦਾ ਦੇ ਕਲਾਮ ਨੂੰ ਲੋਕਾਂ ਦੇ ਵਿੱਚ ਵੰਡਣਾ ਹੈ, ਪ੍ਰਚਾਰ ਕਰਕੇ ਵੀ ਔਰ ਉਹਦੇ ਚਮਤਕਾਰਾਂ ਨੂੰ ਵੀ ਸਾਬਤ ਕਰਕੇ ਵੀ। ਲੇਕਿਨ ਅੱਜ ਅਸੀਂ ਦੇਖਣ ਡਏ ਹਾਂ, ਅਸੀਂ ਉੱਚੀਆਂ ਪਦਵੀਆਂ ਪਾਉਣੀਆਂ ਚਾਹੁੰਦੇ ਹਾਂ, ਲੇਕਿਨ ਸਾਡੇ ਕੋਲੋਂ ਕਲਾਮ ਖੁਦਾ ਸਾਡੇ ਵਿੱਚ ਹੈ ਹੀ ਨਹੀਂ। ਸਾਡਾ ਖੁਦਾ ਕੀ ਕਹਿੰਦਾ ਹੈ? ਬਾਈਬਲ ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ ਕਿ ਜਦੋਂ ਅਸੀਂ ਇਬਰਾਨੀ ਦਾ ਖਤ ਪੜ੍ਹਦੇ ਹਾਂ ਤਾਂ ਉਹ 'ਚ ਲਿਖਿਆ ਵੀ 11 ਅਧਿਆਇ ਦੇ ਵਿੱਚ ਵੀ ਉਸ ਸਮੇਂ ਉਹਨਾਂ ਨੇ ਇਤਿਹਾਸ ਨਹੀਂ ਸੀ ਉਹਨਾਂ ਕੋਲੋਂ, ਪਰ ਉਹਨਾਂ ਨੇ ਇੱਕ ਇਤਿਹਾਸ ਰਚਿਆ ਵੀ ਔਰ ਇਹ ਸਾਬਤ ਕੀਤਾ ਕਿ ਖੁਦਾ ਹੈ। ਅੱਜ ਸਾਡੇ ਕੋਲ ਵਚਨ ਹੈ, ਖੁਦਾ ਹੀ ਵਚਨ ਕਹਿੰਦੇ ਅਸੀਂ, ਖੁਦਾ ਹੀ ਵਚਨ ਹੈ। ਅੱਜ ਸਾਡੇ ਕੋਲ ਖੁਦਾ ਹੈ, ਲੇਕਿਨ ਉਸ ਸਮੇਂ ਉਹ ਵਿਸ਼ਵਾਸ ਹੀ ਕਰਦੇ ਸੀ। ਲੇਕਿਨ ਅੱਜ ਸਾਡੇ ਲਿਖਿਆ, ਉਹ ਸਾਡੇ ਮੱਧ ਮੇ ਰਿਹਾ, ਵਿਚਕਾਰ ਵਸਿਆ, ਉਹ ਖੁਦ ਸਾਡੇ ਵਿੱਚ ਚੱਲ ਫਿਰ ਕੇ ਗਿਆ। ਫਿਰ ਵੀ ਅਸੀਂ ਇੱਦਾਂ ਵਿਸ਼ਵਾਸ ਨਹੀਂ ਕਰਦੇ ਤਾਂ ਬਹੁਤ ਹੀ ਵੱਡੇ ਦੁੱਖ ਦੀ ਗੱਲ ਹੈ। ਇੱਥੇ ਲਿਖਿਆ ਖੁਦਾ ਦੇ ਪਾਕ ਕਲਾਮ ਦੇ ਵਿੱਚ, ਹੁਣ ਨਿਹਚਾ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਤੇ ਅਣਡਿੱਠੀਆਂ ਵਸਤੂਆਂ ਦਾ ਸਬੂਤ ਹੈ, ਅਤੇ ਇਸੇ ਵਿਖੇ ਬਜ਼ੁਰਗਾਂ ਦੇ ਲਈ ਸਾਖੀ ਦਿੱਤੀ ਗਈ। ਨਿਹਚਾ ਨਾਲ ਅਸੀਂ ਜਾਣਦੇ ਹਾਂ ਕਿ ਬਈ ਜਗਤ ਪਰਮੇਸ਼ਰ ਦੇ ਫਰਮਾਨ ਨਾਲ ਸਾਜਿਆ ਗਿਆ, ਅਤੇ ਜੋ ਕੁਝ ਦੇਖਣ ਵਿੱਚ ਆਉਂਦਾ ਹੈ ਸੋ ਅਡਿੱਠੀਆਂ ਹੋਈਆਂ ਵਸਤੂਆਂ ਤੋਂ ਨਹੀਂ ਬਣਿਆ। ਨਿਹਚਾ ਨਾਲ ਹਾਬਲ ਨੇ ਕੈਨ ਨਾਲੋਂ ਪਰਮੇਸ਼ਰ ਦੇ ਅੱਗੇ ਉੱਤਮ ਬਲੀਦਾਨ ਚੜ੍ਹਾਇਆ। ਇਸ ਕਰਕੇ ਇਹ ਸਾਖੀ ਦਿੱਤੀ ਗਈ ਬਈ ਉਹ ਧਰਮੀ ਹੈ, ਕਿਉਂ ਜੋ ਪਰਮੇਸ਼ਰ ਨੇ ਉਹਦੀ ਭੇਟ ਦੇ ਵਿਖੇ ਸਾਖੀ ਦਿੱਤੀ ਅਤੇ ਉਸ ਨਿਹਚਾ ਦੇ ਰਾਹੀਂ ਉਹ ਹੁਣ ਤੀਕ ਬੋਲਦਾ ਹੈ, ਭਾਵੇਂ ਮਰ ਗਿਆ। ਭਾਵੇਂ ਉਹਦੇ ਭਰਾ ਨੇ ਉਹਨੂੰ ਮਾਰ ਦਿੱਤਾ, ਪਰ ਸੱਚਾਈ ਕਦੀ ਛੁਪਦੀ ਨਹੀਂ ਹੈ, ਉਹ ਜਿੰਦਾ ਹੈ। ਕਾਇਨ ਜਿੰਦਾ ਵੀ ਮਰਿਆ ਸੀ, ਹੁਣ ਵੀ ਮਰਿਆ ਹੈ, ਲੇਕਿਨ ਹਾਬਲ ਮਰਿਆ ਵੀ ਜ਼ਿੰਦਾ ਹੈ, ਕਿਉਂਕਿ ਉਸਨੇ ਵਿਸ਼ਵਾਸ ਕੀਤਾ। ਯੀਸ਼ੂ ਮਸੀਹ ਨੇ ਇਹ ਗੱਲ ਕਿਹਾ, ਉਸ ਕੋ ਨਾ ਡਰੋ ਜਿਹੜਾ ਦੇਹ ਨੂੰ ਮਾਰਦਾ, ਉਸ ਕੋ ਡਰੋ ਜਿਹੜਾ ਦੇਹ ਨੂੰ ਮਾਰਨ ਦੇ ਵਿੱਚੋਂ ਨਰਕ ਸੁੱਟਣ ਦਾ ਅਖਤਿਆਰ ਰੱਖਦਾ ਹੈ। ਉਹ ਕੌਣ ਆ? ਖੁਦਾਵੰਦ। ਜ਼ਿੰਦਗੀ ਮੌਤ ਜਿਹੜੀ ਖੁਦਾ ਦੇ ਹੱਥ ਵਿੱਚ ਹੈ। ਧਨ, ਇੱਜ਼ਤ, ਦੌਲਤ ਖੁਦਾ ਦੇ ਹੱਥ ਵਿੱਚ ਹੈ। ਉੱਚੀਆਂ ਪਦਵੀਆਂ ਖੁਦਾ ਦੇ ਹੱਥ ਵਿੱਚ ਹੈ। ਔਰ ਇਸ ਤਾਕਤ ਨੂੰ ਜਿਹੜੇ ਖੁਦਾ ਨੂੰ ਨਹੀਂ ਮੰਨਦੇ, ਉਹਨਾਂ ਨੇ ਸਾਬਤ ਕਰਨਾ ਹੈ? ਜਿਹੜੇ ਮਸੀਹ ਨੂੰ ਨਹੀਂ ਮੰਨਦੇ, ਉਹਨਾਂ ਨੇ ਸਾਬਤ ਕਰਨਾ? ਨਹੀਂ, ਜਿਹੜੇ ਮੰਨਦੇ ਆ ਕਿ ਸਾਡਾ ਖੁਦਾ ਜ਼ਿੰਦਾ ਪਰਮੇਸ਼ਰ ਹੈ ਔਰ ਅਸੀਂ ਪਰਮੇਸ਼ਰ ਦੇ ਸੰਤਾਨ ਹਾਂ, ਔਰ ਖੁਦਾਵੰਦ ਜਿਹੜਾ ਹੈ, ਉਹ ਸਾਡੇ ਹਰ ਕੰਮ ਨੂੰ ਫਤਿਹ ਬਖਸ਼ਦਾ ਹੈ। ਲੇਕਿਨ ਜਦ ਅਸੀਂ ਕੰਮ ਕੋਈ ਵੀ ਕਰਦੇ ਹਾਂ, ਤਾਂ ਸਾਡਾ ਕੰਮ ਹੁੰਦਾ ਨਹੀਂ, ਇਹਦਾ ਮਤਲਬ ਹੈ ਕਿ ਅਸੀਂ ਖੁਦਾ ਦੇ ਨਾਲ ਨਹੀਂ ਹਾਂ, ਖੁਦਾ ਦੇ ਨਾਲ ਨਹੀਂ, ਸੰਸਾਰ ਦੇ ਨਾਲ ਹਾਂ। ਸੰਸਾਰ ਵਰਗੇ ਵਿਚਾਰਾਂ ਰੱਖ ਕੇ ਸੰਸਾਰ ਦੀਆਂ ਗੱਲਾਂ ਕਰਦੇ ਹਾਂ। ਜਦ ਪਤਰਸ ਉਹਨਾਂ ਨੇ ਉੱਚੀ ਪਦਵੀ ਪ੍ਰਾਪਤ ਕੀਤੀ, ਤਾਂ ਉਹਨਾਂ ਨੇ ਰਸੂਲਾਂ ਦੇ ਕਰਤੱਬ 'ਚ ਲਿਖਿਆ ਕਿ ਉਹ ਸੰਸਾਰ ਨਾਲ ਮਿਲੇ ਕਿ ਖੁਦਾ ਦੇ ਨਾਲ ਮਿਲੇ। ਅੱਜ ਸਾਡੇ ਸਾਹਮਣੇ ਕੋਈ ਮਾੜੀ ਜਿਹੀ ਚੁਣੌਤੀ ਹੁੰਦੀ ਤਾਂ ਅਸੀਂ ਉਹੋ ਜਿਹੀ ਭਾਸ਼ਾ ਬੋਲਦੇ ਹਾਂ। ਲੇਕਿਨ ਅਸੀਂ ਦੇਸ਼ ਹੋਈਏ, ਪਰਦੇਸ ਹੋਈਏ, ਥੋਮਸ ਨੇ ਇੱਥੇ ਵੀ ਆ ਕੇ ਇੰਡੀਆ ਦੇ ਵਿੱਚ ਉਹ ਰਾਜੇ ਦਾ ਭੈ ਖਾਧਾ। ਅੱਜ ਤਾਂ ਸਾਡੇ ਕੋਲ ਉਹ ਕਾਨੂੰਨ ਆ, ਉਸ ਸਮੇਂ ਕਾਹਦਾ ਕਾਨੂੰਨ ਸੀ? ਉਹ ਤਾਂ ਰੱਬ ਹੀ ਰੱਖ ਲਵੇ ਤੇ। ਲੇਕਿਨ ਉਸ ਸਮੇਂ ਵੀ ਉਹ ਖੁਦਾ ਦੀ ਤਾਕਤ ਨੂੰ ਲੋਕਾਂ ਦੇ ਵਿੱਚ ਪ੍ਰਗਟ ਕੀਤਾ। ਅੱਜ ਹਿੰਦੁਸਤਾਨ ਦੇ ਵਿੱਚ ਉਹਦਾ ਨਾਮ ਗੂੰਜਦਾ ਹੈ ਔਰ ਉਹਦੀ ਹੀ ਕੁਰਬਾਨੀ ਨੇ ਸਾਨੂੰ ਅੱਜ ਇਤਿਹਾਸ ਸੁਣਾਉਣ ਵਿੱਚ ਸਾਡੀ ਮਦਦ ਕਰ ਰਿਹਾ ਹੈ। ਇਸੇ ਤਰ੍ਹਾਂ ਅਸੀਂ ਖੁਦਾ ਦੀ ਉਸ ਸੱਚੀ ਬਾਣੀ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਖੁਦਾ ਸੱਚੇ ਜਿੰਦਾ ਪਰਮੇਸ਼ਰ ਨੂੰ ਲੋਕਾਂ ਵਿੱਚ ਸਾਬਤ ਕਰਨਾ ਹੈ। ਕੌਣ ਸਾਬਤ ਕਰਨਾ? ਕਿਹਨਾਂ ਨੇ ਕਰਨਾ ਹੈ? ਉਹ ਮਸੀਹੀਆਂ ਨੇ ਹੀ ਕਰਨਾ ਹੈ, ਉਹ ਖੁਦਾ ਨੂੰ ਮੰਨਣ ਵਾਲੇ ਲੋਕਾਂ ਨੇ ਹੀ ਕਰਨਾ ਹੈ। ਲੇਕਿਨ ਅੱਜ ਅਸੀਂ ਕਹਿੰਦੇ ਹਾਂ ਅਸੀਂ ਰੱਬ ਨੂੰ ਮੰਨਦੇ ਹਾਂ ਤੇ ਪਰ ਅਸੀਂ ਹਾਰਦੇ ਜਾ ਰਹੇ ਹਾਂ। ਹਾਰਦੇ ਕਿਉਂ ਹਾਂ? ਜਦ ਇਜ਼ਰਾਈਲੀਏ ਮਿਸਰੀਆਂ ਨਾਲ ਮਿਲਦੇ ਹਾਰ ਜਾਂਦੇ ਸੀ, ਮਿਸਰੀਆਂ ਵਾਲੇ ਕੰਮ ਕਰਦੇ ਹਾਰ ਜਾਂਦੇ ਸੀ। ਅੱਜ ਤੁਸੀਂ ਦੇਖੋ ਕਿ ਮਿਸਰੀ ਵਾਲੇ ਕੰਮ ਕਰਦੇ ਹੋ, ਫਲਸਤੀਨੀਆਂ ਵਾਲੇ ਕੰਮ ਕਰਦੇ ਹੋ ਜਾਂ ਇਜ਼ਰਾਈਲੀਆਂ ਵਾਲੇ ਕੰਮ ਕਰਦੇ ਹੋ? ਤੁਹਾਡੇ ਕੰਮਾਂ ਦੇ ਵਿੱਚ ਅੰਤਰ ਹੈ, ਤੁਸੀਂ ਤਾਂ ਹਾਰ ਖਾਣ ਡਏ ਹੋ। ਪਤਰਸ ਇਸ ਬਾਰੇ ਕਹਿੰਦਾ, ਖੁਦਾ ਦੇ ਪਾਕ ਕਲਾਮ ਦੇ ਵਿੱਚ ਚੌਥਾ ਅਧਿਆਇ ਰਸੂਲਾਂ ਦੇ ਕਰਤੱਬ ਉਹਦੀ 19 ਆਇਤ 'ਚ ਲਿਖਿਆ, ਪਰ ਪਤਰਸ ਅਤੇ ਯੂਹੰਨਾ ਨੇ ਉਹਨੂੰ ਉੱਤਰ ਦਿੱਤਾ ਕਿ ਪਰਮੇਸ਼ਰ ਦੇ ਅੱਗੇ ਇਹ ਯੋਗ ਹੈ ਅਸੀਂ ਪਰਮੇਸ਼ਰ ਨਾਲੋਂ ਤੁਹਾਡੀਆਂ ਬਹੁਤੀ ਸੁਣੀਏ? ਤੁਸੀਂ ਆਪੇ ਫੈਸਲਾ ਕਰ ਲਓ, ਕਿਉਂਕਿ ਉਹਨਾਂ ਨੂੰ ਪ੍ਰਚਾਰ ਨਹੀਂ ਸੀ ਕਰਨ ਦਿੰਦੇ। ਕਿ ਤੁਸੀਂ ਆਪੇ ਫੈਸਲਾ ਕਰੋ, ਅਸੀਂ ਤੁਹਾਡੀ ਸੁਣੀਏ ਕਿ ਖੁਦਾ ਦੀ ਸੁਣੀਏ? ਅਸੀਂ ਅੱਜ ਸਮਾਜ ਦੀ ਸੁਣਦੇ ਹਾਂ ਕਿ ਖੁਦਾ ਦੀ ਸੁਣਦੇ ਹਾਂ? ਅਸੀਂ ਸਮਾਜ ਨੂੰ ਵੇਖ ਕੇ ਚੱਲਦੇ ਹਾਂ ਕਿ ਖੁਦਾ ਨੂੰ ਵੇਖ ਕੇ ਚੱਲਦੇ ਹਾਂ? ਬਈ ਮਸੀਹ ਕਹਾਉਣਾ ਬਹੁਤ ਆਸਾਨ ਆ, ਪਰ ਬਣਨਾ ਬਹੁਤ ਔਖਾ ਏ। ਖੁਦਾ ਦੇ ਬੰਦੇ ਕਹਾਉਣਾ ਬਹੁਤ ਸੌਖਾ ਏ, ਪਰ ਖੁਦਾ ਦੇ ਬੰਦੇ ਬਣਨਾ ਬਹੁਤ ਔਖਾ ਏ। ਖੁਦਾ ਦੇ ਬੰਦੇ ਜਿਹੜੇ ਸੀ ਨਾ, ਉਹ ਭੱਠੀਆਂ 'ਚ ਪੈ ਗਏ, ਪਰ ਪਾਉਣ ਵਾਲਿਆਂ ਨੂੰ ਵੀ ਮਨਾ ਲਿਆ, ਪਾਉਣ ਵਾਲਿਆਂ ਨੂੰ ਵੀ ਮਨਾ ਲਿਆ।
ਅੱਜ ਅਸੀਂ ਇਹ ਜਾਨ ਬਚਾਉਣ ਨੂੰ ਅਸੀਂ ਕਈ ਉਪਰਾਲੇ ਕਰ ਰਹੇ ਹਾਂ, ਲੇਕਿਨ ਫਿਰ ਵੀ ਪਤਾ ਇੱਕ ਦਿਨ ਮਰਨਾ ਹੈ। ਪਰ ਜਨਾਜ਼ਾ ਕਰਨ ਗਏ ਵੀ ਕਹਿੰਦੇ, ਜਿਵੇਂ ਜੰਮਣਾ ਠਹਿਰਾਇਆ ਤਿਵੇਂ ਮਰਨਾ ਠਹਿਰਾਇਆ। ਪਤਾ ਹੀ ਮਰਨਾ ਹੈ। ਇਹ ਦੇਸ਼ ਸਾਡਾ ਨਹੀਂ ਆ, ਅਸੀਂ ਉੱਪਰੋਂ ਉੱਪਰ ਹੀ ਜਾਣਾ ਹੈ। ਪਰ ਜੇ ਅਸੀਂ ਮਸੀਹ ਵਿੱਚ ਹੋ ਕੇ ਮਰਾਂਗੇ ਤਾਂ ਫਿਰ ਹੀ ਅਸੀਂ ਉਸ ਰਾਜ ਵਿੱਚ ਪਹੁੰਚ ਸਕਦੇ ਹਾਂ। ਸੋ ਅੱਜ ਦੀ ਜਿਹੜੀ ਹਾਰ ਮਸੀਹੀਆਂ ਦੀ, ਮੈਨੂੰ ਬਹੁਤ ਵੱਡਾ ਦੁੱਖ ਆ, ਕਿਉਂਕਿ ਨਾਂ ਦੇ ਮਸੀਹ ਸੀ ਪਰ ਮਸੀਹ ਹੈ ਨਹੀਂ ਸੀ। ਮਸੀਹ ਦੇ ਕਲਾਮ ਦੇ ਅਨੁਸਾਰ ਹੀ ਅਸੀਂ ਅੱਛੀ ਪਦਵੀ ਪ੍ਰਾਪਤ ਕਰ ਸਕਦੇ ਹਾਂ, ਸਮਾਜਿਕ ਲੋਕਾਂ ਵਾਂਗੂ ਕਰਕੇ ਨਹੀਂ, ਖੁਦਾ ਦੇ ਕਲਾਮ ਦੇ ਅਨੁਸਾਰ ਚੱਲ ਕੇ ਅਸੀਂ ਅੱਛੀ ਪਦਵੀ ਪ੍ਰਾਪਤ ਕਰ ਸਕਦੇ ਹਾਂ। ਸੋ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਕਿ ਅਸੀਂ ਤੁਹਾਡੀ ਸੁਣੀਏ ਕਿ ਖੁਦਾ ਦੀ ਸੁਣੀਏ, ਤੁਸੀਂ ਆਪ ਫੈਸਲਾ ਕਰ ਲਓ। ਹੁਣ ਅਸੀਂ ਲੋਕਾਂ ਦੀ ਸੁਣਨੀ ਆ ਕਿ ਜਾਂ ਅਸੀਂ ਖੁਦਾ ਦੀ ਸੁਣਨੀ ਆ? ਪਰ ਅਸੀਂ ਜਿੱਥੇ ਜਾਂਦੇ ਉਹਨਾਂ ਵਰਗੇ ਹੋ ਜਾਂਦੇ ਹਾਂ, ਜਿਨ੍ਹਾਂ ਦੇ ਘਰ ਗਏ ਉਹਨਾਂ ਵਰਗੇ, ਉਹਨਾਂ ਦੀ ਭਾਸ਼ਾ ਬੋਲਦੇ ਹਾਂ, ਉਹਨਾਂ ਵਾਂਗੂ ਕੰਮ ਕਰਦੇ ਹਾਂ, ਉਹਨਾਂ ਦੇ ਵਿਚਾਰਾਂ ਦੇ ਅਨੁਸਾਰ ਆਪਣਾ ਜੀਵਨ ਗੁਜ਼ਾਰਦੇ ਹਾਂ। ਪਰ ਬਾਈਬਲ ਨਹੀਂ ਇਸ ਤਰ੍ਹਾਂ ਬੋਲਦੀ। ਜੇ ਤੁਸੀਂ ਵੱਡੀ ਪਦਵੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਬਾਈਬਲ ਨੂੰ ਆਪਣੀ ਜ਼ਿੰਦਗੀ ਚ ਲਓ। ਬਾਈਬਲ ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ ਕਿ ਵੱਡੀ ਪਦਵੀ ਲੈਣ ਦੇ ਲਈ ਦਾਨੀਏਲ ਦੀ ਪੋਥੀ 'ਚ ਲਿਖਿਆ ਕਿ ਸਦਰਕ, ਮੀਸਕ, ਅਬਦਨਗੋ ਨੇ ਕੀ ਕੀਤਾ ਔਰ ਸਾਨੂੰ ਕੀ ਕਰਨਾ ਚਾਹੀਦਾ। ਸਦਰਕ, ਮੀਸਕ, ਅਬਦਨਗੋ ਨੇ ਕੀ ਕੀਤਾ? ਉਹ ਤਾਂ ਗੁਲਾਮ ਸੀ ਨਬੂਕਦਨੱਸਰ ਦੇ। ਆਪਾਂ ਕਿਹਦੇ ਗੁਲਾਮ ਆ? ਆਪਾਂ ਤਾਂ ਆਜ਼ਾਦ ਆ। ਅਸੀਂ ਕਹਿੰਦੇ ਸਾਡੇ ਕੋਲ ਅਧਿਕਾਰ ਆ। ਤਾਂ ਵਿਚਾਰੇ ਗੁਲਾਮ ਕੀਤੇ ਹੋਏ ਸੀ, ਲੇਕਿਨ ਉੱਥੇ ਵੀ ਉਹਨਾਂ ਨੇ ਨਬੂਕਦਨੱਸਰ ਦੀ ਭਾਸ਼ਾ ਨਹੀਂ ਬੋਲੀ, ਬਲਕਿ ਜੋ ਬਾਈਬਲ ਦੀ ਭਾਸ਼ਾ ਸੀ, ਜੋ ਖੁਦਾ ਦੇ ਵਚਨ ਦੀ ਭਾਸ਼ਾ ਸੀ, ਜੋ ਖੁਦਾ ਕਹਿੰਦਾ ਸੀ, ਉਹ ਭਾਸ਼ਾ ਬੋਲੀ। ਸੁਣੀਏ ਉਹਨਾਂ ਨੇ ਭਾਸ਼ਾ ਕੀ ਬੋਲੀ, ਜਦ ਅਸੀਂ ਤੀਸਰਾ ਅਧਿਆਇ। ਤਦ ਨਬੂਕਦਨੱਸਰ ਨੇ ਵੱਡੇ ਕ੍ਰੋਧ ਅਤੇ ਗੁੱਸੇ ਨਾਲ ਆਗਿਆ ਕੀਤੀ ਕਿ ਸਦਰਕ, ਮੀਸਕ, ਅਬਦਨਗੋ ਨੂੰ ਹਾਜ਼ਰ ਕਰੋ। ਤਦ ਉਹਨਾਂ ਨੇ ਉਹਨਾਂ ਆਦਮੀਆਂ ਨੂੰ ਰਾਜੇ ਦੇ ਦਰਬਾਰ ਵਿੱਚ ਹਾਜ਼ਰ ਕੀਤਾ। ਨਬੂਕਦਨੱਸਰ ਨੇ ਉਹਨਾਂ ਨੂੰ ਆਖਿਆ ਕਿ ਹੇ ਸਦਰਕ, ਹੇ ਮੇਸਕ, ਅਬਦਨਗੋ, ਇਹ ਸੱਚ ਹੈ ਕਿ ਤੁਸੀਂ ਮੇਰੇ ਦੇਵਤਿਆਂ ਦੀ ਸੇਵਾ ਨਹੀਂ ਕਰਦੇ ਹੋ ਅਤੇ ਨਾ ਹੀ ਉਸ ਸੋਨੇ ਦੀ ਮੂਰਤੀ ਨੂੰ ਜਿਹਨੂੰ ਮੈਂ ਖੜ੍ਹੀ ਕੀਤਾ ਮੱਥਾ ਟੇਕਦੇ ਹੋ। ਹੁਣ ਜੇ ਤੁਸੀਂ ਤਿਆਰ ਹੋ ਤਾਂ ਬਈ ਜਿਸ ਵੇਲੇ ਤੁਰ੍ਹੀ, ਬਾਂਸਰੀ, ਸਤੌਤ, ਸਾਰੰਗੀ, ਬਰਬਤ, ਬੀਨ ਤੇ ਹਰ ਪ੍ਰਕਾਰ ਦੇ ਬਾਜ਼ਾਂ ਦੀ ਆਵਾਜ਼ ਸੁਣਾਈ, ਤਾਂ ਤੁਸੀਂ ਡਿੱਗ ਕੇ ਮੂਰਤੀ ਨੂੰ ਜਿਹਨੂੰ ਮੈਂ ਖੜ੍ਹਾ ਕੀਤਾ ਹੈ ਮੱਥਾ ਟੇਕੋ ਤਾਂ ਚੰਗਾ ਹੈ, ਪਰ ਜੇਕਰ ਤੁਸੀਂ ਮੱਥਾ ਨਾ ਟੇਕੋ ਤਾਂ ਉਸੇ ਘੜੀ ਤੁਸੀਂ ਅੱਗ ਦੀ ਬਲਦੀ ਭੱਠੀ ਵਿੱਚ ਸੁੱਟੇ ਜਾਓਗੇ। ਉਹ ਦੇਵਤਾ ਕਿਹੜਾ ਹੈ ਜਿਹੜਾ ਤੁਹਾਨੂੰ ਮੇਰੇ ਹੱਥੋਂ ਛੁਡਾਵੇ ਲਵੇ। ਤਾਂ ਸਦਰਕ, ਮੀਸਕ, ਅਬਦਨਗੋ ਨੇ ਰਾਜੇ ਨੂੰ ਉੱਤਰ ਦੇ ਕੇ ਆਖਿਆ ਕਿ ਹੇ ਨਬੂਕਦਨੱਸਰ, ਅਸੀਂ ਇਹ ਗੱਲ ਵਿੱਚ ਤੈਨੂੰ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ। ਸਾਡਾ ਪਰਮੇਸ਼ਰ ਜਿਸ ਦੀ ਅਸੀਂ ਸੇਵਾ ਕਰਦੇ ਹਾਂ, ਸਾਨੂੰ ਅੱਗ ਦੀ ਬਲਦੀ ਹੋਈ ਭੱਠੀ ਤੋਂ ਛੁਡਾਉਣ ਦੀ ਸ਼ਕਤੀ ਰੱਖਦਾ ਹੈ। ਔਰ ਇਹ ਗੁਲਾਮ ਸੀ, ਇਹਨਾਂ ਨੇ ਜਾ ਕੇ ਨਬੂਕਦਨੱਸਰ ਦੀ ਭਾਸ਼ਾ ਨਹੀਂ ਬੋਲੀ। ਅਸੀਂ ਆਜ਼ਾਦ ਹਾਂ, ਅਸੀਂ ਜਿਸ ਘਰ ਜਾਂਦੇ ਹਾਂ ਉਹਦੀ ਭਾਸ਼ਾ ਬੋਲਦੇ ਹਾਂ, ਉਹਦੇ ਵਿਚਾਰ ਆਪਣੇ ਮੂੰਹ ਨਾਲ ਬੋਲਦੇ ਹਾਂ। ਤੇ ਜ਼ਿੰਦਗੀ ਮੌਤ ਜਿਹੜੀ ਸਾਡੀ ਜ਼ਬਾਨ ਦੇ ਹੱਥ ਵਿੱਚ ਆ। ਪਦਵੀ ਲੈਣੀ ਹੈ ਤੁਹਾਡੀ ਜ਼ਬਾਨ ਦੇ ਹੱਥ ਵਿੱਚ ਆ, ਮੌਤ ਲੈਣੀ ਹੈ ਤੁਹਾਡੀ ਜ਼ਬਾਨ ਦੇ ਵੱਸ ਵਿੱਚ ਆ। ਸਵਰਗ ਜਾਣਾ ਤੁਹਾਡੀ ਜ਼ਬਾਨ ਦੇ ਵੱਸ ਵਿੱਚ ਆ, ਨਰਕ ਜਾਣਾ ਤੁਹਾਡੀ ਜ਼ਬਾਨ ਦੇ ਵੱਸ ਵਿੱਚ ਆ। ਔਰ ਇਹਨਾਂ ਨੇ ਮੌਤ ਨੂੰ ਕਬੂਲ ਕੀਤਾ, ਪਰ ਆਪਣੇ ਖੁਦਾ ਤੋਂ ਬੇਮੁਖ ਨਹੀਂ ਹੋਏ। ਤੁਸੀਂ ਦੇਖੋ ਕਿ ਤੁਸੀਂ ਕੀ ਕਰ ਰਹੇ ਹੋ, ਕਲਾਮ ਦੇ ਅਨੁਸਾਰ ਹੋ ਕਿ ਇਹਨਾਂ ਦੀ ਪਦਵੀ ਇੱਕ ਛੋਟੀ ਰਹਿ ਗਈ? ਪਦਵੀ ਲੈਣੀ ਹੈ, ਉੱਚੀ ਪਦਵੀ ਪ੍ਰਾਪਤੀ ਕਰਨੀ ਹੈ। ਇਹ ਇਹਨਾਂ ਨੇ ਰਹੀ ਕੀਤੀ, ਇਹਨਾਂ ਨੇ ਰਾਜੇ ਦੀ ਗੱਲ ਨੂੰ ਮੰਨਿਆ, ਉਹਦੇ ਖੌਫ ਤੋਂ ਡਰੇ, ਰੱਬ ਤੋਂ ਡਰੇ। ਤੁਸੀਂ ਰੱਬ ਤੋਂ ਡਰਦੇ ਹੋ? ਤੁਸੀਂ ਇਹ ਕਲਾਮ ਨੂੰ ਸਾਹਮਣੇ ਰੱਖਦੇ ਹੋ? ਤੁਸੀਂ ਜਿਸ ਘਰੇ ਜਾਂਦੇ ਹੋ ਉਹੀ ਭਾਸ਼ਾ ਬੋਲਦੇ ਹੋ, ਜਿਸ ਮੰਡਲੀ 'ਚ ਬਹਿੰਦੇ ਹੋ ਉਸ ਮੰਡਲੀ ਦੀ ਭਾਸ਼ਾ ਬੋਲਦੇ ਹੋ। ਸੱਚਾਈ ਨੂੰ ਜਾਣਦੇ ਹੋਏ ਵੀ ਫਿਰ ਵੀ ਅਣਦੇਖਾ ਕਰਦੇ ਹੋ। ਤੁਸੀਂ ਖੁਦਾ ਦੇ ਬੰਦੇ ਨਹੀਂ ਹੋ, ਤੁਸੀਂ ਮਸੀਹ ਭਾਈਚਾਰਾ ਨਹੀਂ ਹੋ, ਤੁਸੀਂ ਚੁਣਿਆ ਹੋਇਆ ਵੰਸ਼ ਨਹੀਂ ਹੋ, ਤੁਸੀਂ ਜਾਜਕਾਂ ਦੀ ਸ਼ਾਹੀ ਮੰਡਲੀ ਨਹੀਂ ਹੋ। ਜੇ ਤੁਸੀਂ ਮੰਡਲੀ ਹੋਵੋ ਤਾਂ ਤੁਸੀਂ ਕਲਾਮ ਦੀ ਹੀ ਭਾਸ਼ਾ ਹੀ ਬੋਲੋ। ਆਪਣੀ ਜ਼ਿੰਦਗੀ ਤੇ ਗੌਰ ਕਰੋ ਕਿ ਮੈਂ ਜਦ ਚੱਲ ਰਿਹਾ ਸੀ ਸਮਾਜ ਦੇ ਵਿੱਚ ਵੋਟਾਂ ਲੈਣ ਦੇ ਲਈ, ਕੀ ਮੈਂ ਖੁਦਾ ਨੂੰ ਹਾਜ਼ਰ ਨਾਜ਼ਰ ਮਹਿਸੂਸ ਕਰ ਰਿਹਾ ਸੀ ਕਿ ਮੈਂ ਉਹਦੇ ਕਲਾਮ ਦੇ ਅਨੁਸਾਰ ਚੱਲ ਜਾ ਕੇ ਆਵਾਜ਼ ਬੋਲ ਰਿਹਾ ਵਾਂ, ਕਹਿ ਰਿਹਾ ਵਾਂ? ਜੇ ਤੇ ਖੁਦਾ ਦੇ ਕਲਾਮ ਦੇ ਅਨੁਸਾਰ ਕਹਿ ਰਹੇ ਸੀ, ਫਿਰ ਕਦੇ ਹਾਰ ਹੋ ਹੀ ਨਹੀਂ ਸਕਦੀ ਸੀ। ਪਰ ਤੁਸੀਂ ਕਲਾਮ ਦੇ ਅਨੁਸਾਰ ਕਿਹਾ ਹੀ ਨਹੀਂ ਹੈ, ਤੁਸੀਂ ਕਲਾਮ ਚੋਂ ਬਾਹਰ ਹੋ ਕੇ ਕਿਹਾ। ਅੱਜ ਬਹੁਤ ਸਾਰੇ ਮਨ ਪਰਿਵਰਤਨ ਵਾਲੇ ਆ। ਜਿਹੜਾ ਸਾਡਾ ਤਾਂ ਮਨ ਪਰਿਵਰਤਨ, ਇਹ ਵੀ ਬਹੁਤ ਵੱਡਾ ਮਸੀਹਾਂ ਦੇ ਵਾਸਤੇ ਇੱਕ ਵੱਡੀ ਮੁਸੀਬਤ ਆ। ਬਹੁਤ ਸਾਰੇ ਕਹਿੰਦੇ ਸਾਡਾ ਮਨ ਬਦਲਿਆ, ਹੋਰ ਕੁਛ ਨਹੀਂ ਬਦਲਿਆ। ਜਦ ਅੱਖੀਆਂ ਮਸੀਹ ਨਾਲ ਲੱਗੀਆਂ ਤੇ ਸਾਰਾ ਕੁਛ ਬਦਲ ਗਿਆ। ਰੱਬ ਕਹਿੰਦਾ ਮੈਂ ਇਜ਼ਰਾਈਲ ਦਾ ਪਰਮੇਸ਼ਰ, ਮੈਂ ਅਬਰਾਹਮ, ਇਸਾਕ, ਯਾਕੂਬ ਦਾ ਪਰਮੇਸ਼ਰ। ਸਾਰੀ ਬਾਈਬਲ ਉੱਤੇ ਲਿਖੀ ਹੋਈ ਹੈ। ਅਬਰਾਹਮ ਰੱਬ ਬਣ ਗਿਆ, ਰੱਬ ਦੀ ਗੋਦ ਵਿੱਚ ਲਾਜ਼ਰ ਖੇਡ ਰਿਹਾ। ਸੋ ਉਹਨਾਂ ਨੇ ਧਰਤੀ ਉੱਤੇ ਫਤਿਹ ਪਾਈ, ਯੂਸਫ ਨੇ ਧਰਤੀ ਤੇ ਫਤਿਹ ਪਾਈ, ਮੂਸਾ ਨੇ ਧਰਤੀ ਤੇ ਫਤਿਹ ਪਾਈ, ਯਿਸੂ ਸਰੀਰ ਵਿੱਚ ਆ ਕੇ ਫਤਿਹ ਪਾ ਕੇ ਗਿਆ। ਅਸੀਂ ਵੀ ਸਰੀਰ ਵਿੱਚ ਫਤਿਹ ਪਾਉਣੀ ਆ, ਫਿਰ ਹੀ ਅਸੀਂ ਉਸ ਰਾਜ ਵਿੱਚ ਪ੍ਰਵੇਸ਼ ਕਰਨਾ।
ਅੱਜ ਅਸੀਂ ਕਹਿੰਦੇ ਸਭ ਕੁਛ ਹੀ ਰੱਬ ਨੇ ਬਣਾਇਆ, ਬਣਾਇਆ ਸਭ ਕੁਛ ਰੱਬ ਨੇ, ਇਹਦੇ ਵਿੱਚ ਕੁਛ ਨਹੀਂ ਆ। ਪਰ ਰੱਬ ਨੇ ਕੁਛ ਕਿਹਾ ਵੀ ਆਹ ਫਲ ਖਾਣਾ, ਆਹ ਨਹੀਂ ਖਾਣਾ, ਇਹਨੂੰ ਮੰਨਣਾ, ਇਹਨੂੰ ਨਹੀਂ ਮੰਨਣਾ, ਇਹਨੂੰ ਨਹੀਂ ਮੰਨਣਾ, ਕਿ ਨਾਂ ਇੱਕੋ ਹੀ ਹੈ, ਔਰ ਕੋਈ ਦੂਸਰਾ ਨਾਮ ਨਹੀਂ, ਨਾ ਜ਼ਮੀਨ ਤੇ ਨਾ ਆਸਮਾਨ ਤੇ ਕੋਈ ਦੂਸਰਾ ਨਾਮ ਨਹੀਂ। ਬਣਾਇਆ ਉਹਨੇ ਹੀ ਸਾਰਾ ਕੁਛ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਮੈਂ ਪਾਸਟਰ ਮਨੀਰ ਨੂੰ ਸੁਣ ਰਿਹਾ ਸੀ, ਕਹਿੰਦਾ ਸਾਰਾ ਕੁਛ ਰੱਬ ਨੇ ਬਣਾਇਆ, ਸਾਰਾ ਕੁਛ ਰੱਬ ਨੇ ਬਣਾਇਆ ਰੱਬ ਨੇ, ਪਰ ਸਾਨੂੰ ਰੱਬ ਨੇ ਕਿਹਾ ਵੀ ਆਹ ਨਹੀਂ ਖਾਣਾ, ਆਹ ਖਾਣਾ ਏ, ਇਹਦੇ ਅੱਗੇ ਮੱਥਾ ਟੇਕਣਾ, ਇਹਦੇ ਅੱਗੇ ਨਹੀਂ ਟੇਕਣਾ, ਇਹਦੇ ਅੱਗੇ ਝੁਕਣਾ, ਇਹਦੇ ਅੱਗੇ ਨਹੀਂ ਝੁਕਣਾ। ਜੇ ਸੋਚ ਵੀ ਲਿਆ ਨਾ, ਸੋਚ ਵੀ ਲਿਆ ਤਾਂ ਤਾਂ ਵੀ ਤੁਸੀਂ ਮੇਰੇ ਤੋਂ ਦੂਰ ਹੋ। ਕਿਉਂਕਿ ਉਹਨੇ ਕਿਹਾ ਇੱਕ ਨੌਕਰ ਦੋ ਮਾਲਕਾਂ ਦੀ ਸੇਵਾ ਨਹੀਂ ਕਰਦਾ। ਉਹਨੇ ਆਪਣੇ ਮਾਂ ਪਿਓ ਨੂੰ ਵੀ ਇਹ ਗੱਲ ਕਹੀ, ਜਦ ਉਹਦੇ ਭੈਣ ਭਰਾ ਬੁਲਾਉਣ ਵਾਸਤੇ, ਕਿਹੜੀ ਮੇਰੀ ਮਾਂ, ਕਿਹੜਾ ਮੇਰਾ ਭਰਾ? ਮੇਰੇ ਭੈਣ ਭਰਾ ਉਹ ਜਿਹੜੇ ਮੇਰੇ ਕਲਾਮ ਨੂੰ ਸੁਣਦੇ ਤੇ ਅਨੁਸਾਰ ਚੱਲਦੇ ਹਨ। ਇਹ ਮੇਰੇ ਭੈਣ ਭਰਾ ਜਿਹੜੇ ਮੇਰੇ ਵਚਨ ਸੁਣਦੇ ਹਨ। ਤੁਸੀਂ ਇਸ ਤਰ੍ਹਾਂ ਕਹਿੰਦੇ ਹੋ ਵੀ ਕਿਹੜੇ ਆ ਮੇਰੇ ਭੈਣ ਭਰਾ? ਜਿਨ੍ਹਾਂ ਦੇ ਕੋਲ ਤੁਸੀਂ ਜਾਂਦੇ ਹੋ, ਤੁਹਾਨੂੰ ਪਤਾ ਹੈ ਕਿ ਇਹ ਪ੍ਰਭੂ ਨੂੰ ਮੰਨਣ ਵਾਲੇ ਲੋਕ ਆ। ਜਿਹੜਾ ਖੁਦਾ ਦੇ ਕਲਾਮ ਨੂੰ ਅਣਦੇਖਾ ਕਰਦਾ ਹੈ, ਉਹ ਖੁਦਾ ਦੇ ਸਾਰੇ ਇਰਾਦੇ ਨੂੰ ਅਣਦੇਖਾ ਕਰਦਾ ਹੈ। ਅਸੀਂ ਜੇ ਮਸੀਹ ਨੂੰ ਜਾਣਿਆ ਹੈ ਤੇ ਮਸੀਹ ਨੂੰ ਲੋਕਾਂ ਉੱਤੇ ਸਾਬਤ ਕਰਕੇ ਦਿਖਾਣਾ ਹੈ। ਮਨ ਪਰਿਵਰਤਨ ਵਾਲੇ ਕੋਲੋਂ ਬਚੋ। ਮੈਂ ਪਾਸਟਰ ਮਨੀਰ ਬਾਰੇ ਜਦੋਂ ਸੁਣ ਰਿਹਾ ਸੀ ਸਾਰਾ ਕੁਛ, ਉਹਨਾਂ ਨੇ ਆਖਿਆ ਜੀ ਸਾਰਾ ਕੁਛ ਰੱਬ ਨੇ ਬਣਾਇਆ। ਮੈਂ ਤੇ ਉੱਥੇ ਵੀ ਜਾਣਾ, ਉੱਥੇ ਵੀ ਉੱਦਾਂ ਕਰਦਾ, ਮੈਂ ਤੇ ਉੱਥੇ ਜਾਣਾ, ਉੱਥੇ ਵੀ ਉੱਦਾਂ ਕਰਦਾ। ਪਰ ਬਾਈਬਲ ਕੁਰਿੰਥੀਆਂ ਦੇ ਖਤ 'ਚ ਲਿਖਿਆ ਹੋਇਆ ਹੈ, ਤੁਸੀਂ ਪਾਸਟਰ ਹੋ, ਤੁਸੀਂ ਆਪ ਇਸ ਨੂੰ ਪੜ੍ਹ ਲੈਣਾ, ਕੁਰਿੰਥੀਆਂ 10 ਅਧਿਆਇ 'ਚ ਕਿਹੜੀਆਂ ਚੀਜ਼ਾਂ ਉਚਿਤ ਹਨ, ਕਿਹੜੀਆਂ ਨਹੀਂ ਉਚਿਤ, ਕਿਹੜੀਆਂ ਖਾਣ ਵਾਲੀਆਂ ਹਨ, ਕਿਹੜੀਆਂ ਨਹੀਂ ਖਾਣ ਵਾਲੀਆਂ, ਕਿਹੜੇ ਰੱਬ ਦੇ ਚੜ੍ਹਾਵੇ ਹਨ ਔਰ ਕਿਹੜੇ ਰੱਬ ਦੇ ਚੜ੍ਹਾਵੇ ਨਹੀਂ ਹਨ। ਇਹ ਬਾਈਬਲ 'ਚ ਲਿਖਿਆ ਹੋਇਆ ਹੈ। ਪਹਿਲਾ ਕੁਰਿੰਥੀਆਂ, ਫਿਰ ਮੈਂ ਯਾਦ ਕਰਾਨਾ, ਉਸ ਦਾ 10ਵਾਂ ਅਧਿਆਇ ਦੇ ਵਿੱਚ ਕਿਹੜੇ ਲੋਕ ਰੱਬ ਦੀ ਇਬਾਦਤ ਕਰਦੇ ਹਨ, ਕਿਹੜੇ ਲੋਕ ਰੱਬ ਦੀ ਨਹੀਂ ਇਬਾਦਤ ਕਰਨ, ਕਿਹੜਾ ਪ੍ਰਭੂ ਦਾ ਪਿਆਲਾ ਹੈ ਤੇ ਕਿਹੜਾ ਪ੍ਰਭੂ ਦਾ ਪਿਆਲਾ ਨਹੀਂ ਹੈ, ਉਹ ਤੁਸੀਂ ਪਵਿੱਤਰ ਬਾਈਬਲ ਚੋਂ ਪੜ੍ਹ ਲੈਣਾ ਹੈ। ਪ੍ਰਭੂ ਨੇ ਇਹ ਸਾਬਤ ਕੀਤਾ ਕਿਹੜੀ ਖਾਣ ਵਾਲੀ ਚੀਜ਼ ਹੈ, ਕਿਹੜੀ ਨਾ ਖਾਣ ਵਾਲੀ ਚੀਜ਼ ਹੈ। ਆਦਮ ਤੇ ਹੱਵਾ ਨੂੰ ਬਣਾਇਆ, ਕਹਿੰਦਾ ਫਲ ਨਹੀਂ ਖਾਣਾ, ਖਾਓਗੇ ਤੇ ਮਰ ਜਾਓਗੇ। ਅੱਜ ਖੁਦਾ ਨੇ ਕੂਚ ਵਿੱਚ ਕਿਹਾ ਹੈ ਕਿ ਮੇਰੇ ਤੋਂ ਬਗੈਰ ਕਿਸੇ ਦੇ ਅੱਗੇ ਸਜਦਾ ਨਹੀਂ ਕਰਨਾ, ਮੈਂ ਤੀਜੀ ਤੇ ਚੌਥੀ ਪੀੜ੍ਹੀ ਬਦਲਾ ਲੈਣ ਵਾਲਾ ਵਾਂ। ਸੋ ਬਲਾਕ ਨਬੀ, ਬਲਿਆਮ ਨਬੀ, ਬਲਾਕ ਰਾਜਾ, ਉਸ ਨੂੰ ਸੁਨੇਹਾ ਦਿੰਦਾ ਕਿ ਇਜ਼ਰਾਈਲੀਆਂ ਨੂੰ ਸਰਾਪ ਦੇ। ਗਿਣਤੀ ਦੀ ਪੋਥੀ 'ਚ ਲਿਖਿਆ ਕਿ ਇਹ ਲੋਕ ਬਹੁਤ ਵਧੇ ਹੋਏ ਹਨ। ਉਹਨੇ ਫਿਰ ਉਹਨੂੰ ਤਰੀਕਾ ਦੱਸਿਆ, ਇਹ ਦੱਸਿਆ ਗਿਆ ਵੀ ਇਹ ਲੋਕਾਂ ਨੂੰ ਹਰਾਉਣ ਦਾ ਤਰੀਕਾ ਕਿਹੜਾ ਹੈ ਕਿ ਇਹਨਾਂ ਨੂੰ ਆਹ ਚੜ੍ਹਾਵਾ ਖਵਾ, ਫਿਰ ਇਹ ਲੋਕ ਹਾਰ ਸਕਦੇ ਹਨ, ਨਹੀਂ ਤੇ ਇਹ ਲੋਕ ਅੱਗੇ ਵੱਧਦੇ ਜਾ ਸਕਦੇ ਹਨ। ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਇਹ ਅੱਜ ਦੇ ਨਬੀ ਵੀ ਬਲਿਆਮ ਸਾਡੇ ਵਿੱਚ ਹਨ, ਜਿਹੜੇ ਇਹ ਗੱਲਾਂ ਟੀਵੀ ਤੇ ਬੋਲਦੇ ਹਨ ਕਿ ਅਸੀਂ ਸਭ ਕੁਝ ਖਾ ਸਕਦੇ ਹਾਂ, ਸਭ ਕੁਝ ਛਕ ਸਕਦੇ ਹਾਂ। ਉਹਨਾਂ ਵਿੱਚ ਇੱਕ ਪਾਸਟਰ ਮਨੀਰ ਵੀ ਹੈ। ਅਸੀਂ ਉਹਨਾਂ ਤੋਂ ਐਸੀ ਉਮੀਦ ਨਹੀਂ ਸੀ ਰੱਖਦੇ, ਲੇਕਿਨ ਜਿਹੜੀ ਉਹਨਾਂ ਨੇ ਭਾਸ਼ਾ ਬੋਲੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਔਰ ਖੁਦਾਵੰਦ ਉਹ ਪੀੜ੍ਹੀ ਨੂੰ ਭ੍ਰਿਸ਼ਟ ਕਰ ਦਿੱਤਾ ਪਰਮੇਸ਼ਵਰ ਨੇ, ਕਿਉਂਕਿ ਖੁਦਾ ਦਾ ਕਲਾਮ ਕਹਿੰਦਾ, ਮੈਂ ਤੀਜੀ ਤੇ ਚੌਥੀ ਪੀੜ੍ਹੀ ਬਦਲਾ ਲੈਣ ਵਾਲਾ ਹਾਂ। ਔਰ ਪ੍ਰਕਾਸ਼ ਦੀ ਪੋਥੀ 'ਚ ਲਿਖਿਆ, ਪਰਮੇਸ਼ਰ ਦਾ ਪਾਕ ਕਲਾਮ ਕਹਿ ਰਿਹਾ ਹੈ, ਦੂਸਰਾ ਅਧਿਆਇ ਪ੍ਰਕਾਸ਼ ਦੀ ਪੋਥੀ, ਉਹਦੀ ਅਸੀਂ 14 ਚ ਪੜ੍ਹੇ, ਪਰ ਤਾਂ ਵੀ ਤੇਰੇ ਉੱਤੇ ਮੈਨੂੰ ਥੋੜ੍ਹਾ ਬਹੁਤਾ ਗਿਲਾ ਹੈ ਬਈ ਉੱਥੇ ਤੇਰੇ ਕੋਲ ਉਹ ਹਨ ਜਿਹੜੇ ਬਲਿਆਮ ਦੀ ਸਿੱਖਿਆ ਧਾਰੀ ਹੈ, ਜਿਹਨੇ ਬਲਾਕ ਨੂੰ ਸਿੱਖਿਆ ਦਿੱਤੀ ਸੀ ਜੋ ਇਜ਼ਰਾਈਲ ਦੀ ਵੰਸ਼ ਦੇ ਅੱਗੇ ਠੇਡਾ ਲਾਉਣ ਵਾਲੀ ਵਸਤੂ ਸੁੱਟ ਦੇਵੇ, ਵੀ ਉਹ ਮੂਰਤੀ ਦੇ ਚੜ੍ਹਾਵੇ ਖਾਣ ਅਤੇ ਹਰਾਮਕਾਰੀ ਕਰਨ। ਇਹ ਸਿੱਖਿਆ ਦਿੱਤੀ ਬਲਿਆਮ ਨੇ ਬਲਾਕ ਨੂੰ ਵੀ ਇੱਦਾਂ ਕਰੇ, ਫਿਰ ਇਹ ਕੌਮ ਜਿਹੜੀ ਹੈ ਕਬਜ਼ੇ 'ਚ ਆ ਸਕਦੀ ਹੈ। ਲੇਕਿਨ ਉਸ ਤਰ੍ਹਾਂ ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ, ਕਿਉਂਕਿ ਖੁਦਾ ਦੇ ਲੋਕ ਨੇ। ਬਲਿਆਮ ਜਾਣਦਾ ਹੈ ਖੁਦਾ ਦੇ, ਕਿਉਂਕਿ ਖੁਦ ਵੀ ਖੁਦਾ ਦਾ ਉਪਾਸ਼ਕ ਸੀ। ਅੱਜ ਵੀ ਬਹੁਤ ਸਾਰੇ ਉਪਾਸ਼ਕ ਖੁਦਾ ਦੇ ਬਣ ਕੇ ਔਰ ਨਾਲ ਚੱਲਦੇ ਹਨ, ਲੇਕਿਨ ਉਹ ਕਲਾਮ ਤੋਂ ਪਰੇ ਦੂਰ ਚਲੇ ਜਾਂਦੇ ਹਨ। ਔਰ ਜਿਹੜੇ ਲੋਕ ਸੱਚਾਈ ਦੇ ਅਨੁਸਾਰ ਚੱਲ, ਉਹਨਾਂ ਦੀਆਂ ਉਮੀਦਾਂ ਉੱਤੇ ਵੀ ਪਾਣੀ ਫੇਰਨ ਦੀ ਕੋਸ਼ਿਸ਼ ਕਰਦੇ ਹਨ। ਲੇਕਿਨ ਜਿਨ੍ਹਾਂ ਨੂੰ ਖੁਦਾ ਨੇ ਚੁਣਿਆ ਹੈ, ਉਹਨਾਂ ਨੂੰ ਕਹਿੰਦਾ, ਨਾ ਮੈਂ ਛੱਡਾਂਗਾ, ਨਾ ਮੈਂ ਤਿਆਗਾਂਗਾ। ਅੱਗ ਵਿੱਚ ਵੀ ਉਹਨਾਂ ਦੇ ਨਾਲ ਹੁੰਨਾ ਵਾਂ। ਪਾਣੀ ਤੁਹਾਨੂੰ ਡੋਬ ਨਹੀਂ ਸਕਦਾ, ਅੱਗ ਤੁਹਾਨੂੰ ਸਾੜ ਨਹੀਂ ਸਕਦੀ, ਮਿੱਟੀ ਤੁਹਾਨੂੰ ਗਾਲ ਨਹੀਂ ਸਕਦੀ। ਅਗਰ ਜੇ ਤੁਸੀਂ ਰੱਬ ਤੇ ਭਰੋਸਾ ਕਰਦੇ ਹੋ ਤਾਂ ਰੱਬ ਦੇ ਬਚਨਾਂ ਦੇ ਅਨੁਸਾਰ ਚੱਲੋ, ਨਹੀਂ ਤੇ ਕਿਸੇ ਵਿਧ ਵੀ ਤੁਸੀਂ ਨਾ ਧਰਤੀ ਤੇ ਉੱਚੀ ਪਦਵੀ ਪ੍ਰਾਪਤ ਕਰ ਸਕਦੇ ਹੋ ਔਰ ਨਾ ਹੀ ਤੁਸੀਂ ਸਵਰਗ 'ਚ ਜਾ ਸਕਦੇ ਹੋ। ਖੁਦਾ ਸਭਨਾਂ ਨੂੰ ਆਸ਼ੀਸ਼ ਦੇਵੇ। ਮੇਰੀ ਇਹ ਸਭਨਾਂ ਅੱਗੇ ਇਹ ਅਪੀਲ ਹੈ ਕਿ ਇਸ ਵਚਨ ਨੂੰ ਜੋ ਸੁਣਾਇਆ ਗਿਆ, ਬੋਲਿਆ ਗਿਆ, ਦੂਸਰਿਆਂ ਤੱਕ ਪਹੁੰਚਾਉਣ, ਤਾਂ ਜੋ ਸਾਡੇ ਲੋਕ ਜਿਹੜੇ ਅੰਧੇਰੇ ਵਿੱਚ ਹਨ, ਉਹ ਚਾਨਣ ਨੂੰ ਪਹਿਨ ਲੈਣ ਔਰ ਖੁਦਾ ਦਾ ਉਹਨਾਂ ਉੱਤੇ ਇਹ ਪ੍ਰਕਾਸ਼ ਪ੍ਰਗਟ ਹੋਵੇ ਕਿ ਅਗਰ ਅਸੀਂ ਉੱਚੀ ਪਦਵੀ ਪ੍ਰਾਪਤ ਕਰਨੀ ਹੈ ਤਾਂ ਫਿਰ ਅਸੀਂ ਖੁਦਾ ਦੇ ਕਲਾਮ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਫਿਰ ਹੀ ਅਸੀਂ ਉੱਚੀ ਪ੍ਰਾਪਤ ਕਰ ਉੱਚੀ ਪਦਵੀ ਪ੍ਰਾਪਤ ਕਰ ਸਕਦੇ ਹਾਂ। ਖੁਦਾ ਸਭਨਾਂ ਨੂੰ ਆਸ਼ੀਸ਼ ਦੇਵੇ, ਇੱਕ ਨਈ ਜ਼ਿੰਦਗੀ ਦੇਵੇ ਔਰ ਅਸੀਂ ਸਭ ਪਰਮੇਸ਼ਰ ਦੇ ਵਚਨਾਂ ਨੂੰ ਪੂਰਾ ਕਰਦੇ ਹੋਏ ਇੱਕ ਸਦਰਕ, ਮੀਸਕ, ਅਬਦਨਗੋ ਬਣੀਏ, ਦਾਨੀਏਲ ਬਣੀਏ ਔਰ ਅਸੀਂ ਬਣੀਏ ਖੁਦਾ ਦੇ ਯੋਧੇ, ਜਿਨ੍ਹਾਂ ਨੇ ਆਪਣੀ ਜਾਨਾਂ ਨੂੰ ਕੁਰਬਾਨ ਕਰ ਦਿੱਤਾ। ਭੈਣ ਅਸਤਰ ਨੇ ਆਪਣੀ ਜਾਨ ਨੂੰ ਕੁਰਬਾਨ ਕੀਤਾ ਔਰ ਉਹ ਬਣੀ ਇਸਰਾਏਲ ਦੀ, ਯਾਨੀ ਕਿ ਬਚਾਉਣ ਵਾਲਾ ਯਹੂਦੀਆਂ ਦਾ ਇੱਕ ਉਹ ਸਾਰਾ ਰਾਜਾ ਬਣ ਗਈ। ਔਰ ਅੱਜ ਅਸੀਂ ਰਾਜਾ ਬਣਨਾ ਚਾਹੁੰਦੇ ਹਾਂ, ਅਸੀਂ ਅਸਤਰ ਬਣ ਜਾਈਏ। ਖੁਦਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ।